ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਿੰਘੋ, ਬੇਨਤੀ ਆ ਬਈ ਜਿਹੜਾ ਬਹੁਤ ਸਿੰਘਾਂ ਦੇ, ਕਾਫੀਆਂ ਦੇ ਸਿੰਘਾਂ ਦੇ ਮੈਸੇਜ ਆਏ ਆ ਵੀ ਇਲੈਕਸ਼ਨ, ਵੋਟਾਂ, ਡੈਮੋਕ੍ਰੇਸੀ, ਇਦਾਂ ਦੀਆਂ ਗੱਲਾਂ ਬਹੁਤ ਸੁਣਨ ਨੂੰ ਮਿਲ ਰਹੀਆਂ। ਵੀ ਮੈਨੂੰ ਇਹ ਗੱਲ ਦੱਸੋ ਵੀ ਭਾਰਤ ਦੇ ਵਿੱਚ ਡੈਮੋਕ੍ਰੇਸੀ ਹੈਗੀ ਆ? ਪਹਿਲਾਂ ਇਹ ਦੱਸਿਓ ਜ਼ਰੂਰ। ਜੇ ਉੱਥੇ ਡੈਮੋਕ੍ਰੇਸੀ ਹੋਵੇ ਤੇ ਭਾਈ ਅੰਮ੍ਰਿਤਪਾਲ ਕਿੰਨੀ ਲੀਡ ਦੇ ਨਾਲ ਜਿੱਤਿਆ ਸੀ ਤੇ ਉਹ ਬਾਹਰ ਹੋਣਾ ਸੀ। ਠੀਕ ਆ ਜੀ, ਉੱਥੇ ਡੈਮੋਕ੍ਰੇਸੀ ਨਹੀਂ, ਉੱਥੇ ਡਿਕਟੇਟਰਸ਼ਿਪ ਆ। ਉਹਨਾਂ ਨੂੰ ਡੈਮੋਕ੍ਰੇਸੀ ਦੀ ਭਾਸ਼ਾ ਪਤਾ ਹੀ ਨਹੀਂ ਹੈ। ਤੁਹਾਡੇ ਸਿੰਘ ਜਿਹੜੇ ਬੰਦੀ ਸਿੰਘ ਆ, ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਤੇ ਉਹ ਹੱਲੇ ਵੀ ਜੇਲ੍ਹਾਂ 'ਚ ਆ। ਜੇ ਡੈਮੋਕ੍ਰੇਸੀ ਹੁੰਦੀ ਤਾਂ ਬਾਹਰ ਹੋਣੇ ਸੀ। ਜੇ ਡੈਮੋਕ੍ਰੇਸੀ ਹੁੰਦੀ ਤੇ ਤੁਸੀਂ ਖਾਲਿਸਤਾਨ ਦੀ ਗੱਲ ਕਰਨ ਤੇ ਤੁਹਾਡੇ ਤੇ UAPA ਲੱਗਣਾ ਸੀ, ਤੁਹਾਡੇ ਤੇ NSA ਲੱਗਣਾ ਸੀ, ਜਾਂ ਤੁਹਾਡੇ ਤੇ ਹੋਰ ਕੇਸ ਪੈਣੇ ਸੀ, ਟੌਰਚਰ ਹੋਣਾ ਸੀ। ਜੇ ਡੈਮੋਕ੍ਰੇਸੀ ਹੁੰਦੀ ਤਾਂ ਫੇਰ ਤੁਹਾਡੇ ਤੇ ਆਪਦੇ ਹੱਕ ਮੰਗਦਿਆਂ ਤੇ ਗੋਲੀਆਂ ਚੱਲਣੀਆਂ ਸੀ, ਟੈਂਕ ਤੋਪ ਚੱਲਣੇ ਸੀ ਤੁਹਾਡੇ ਤਖਤਾਂ ਤੇ, ਤੁਹਾਡੇ ਸਿੰਘ ਸ਼ਹੀਦ ਕੀਤੇ ਜਾਣੇ ਸੀ, ਤੁਹਾਡੀਆਂ ਬੇਪੱਤੀਆਂ ਹੋਣੀਆਂ ਸੀ। ਇਦਾਂ ਦਾ ਕੁਝ ਨਹੀਂ ਹੋਣਾ ਸੀ ਜੇ ਡੈਮੋਕ੍ਰੇਸੀ ਹੁੰਦੀ। ਸੋ ਜਿਹੜਾ ਡੈਮੋਕ੍ਰੇਸੀ ਜਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਇਹ ਕਰਨਾ, ਉਹ ਕਰਨਾ, ਇਹ ਗੱਲਾਂ ਦੇ ਵਿੱਚੋਂ ਬਾਹਰ ਨਿਕਲੋ। ਇਹਨਾਂ ਨੂੰ ਪਿਆਰ ਦੀ ਭਾਸ਼ਾ ਨਹੀਂ ਆਉਂਦੀ, ਭਾਰਤ ਨੂੰ ਬਿਲਕੁਲ ਇਦਾਂ ਦੀ ਭਾਸ਼ਾ ਨਹੀਂ ਆਉਂਦੀ। ਇਹਨਾਂ ਨੂੰ ਜਿਹੜਾ ਵਾ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਪੈਂਦੀ ਇਹਨਾਂ ਦੇ, ਤੇ ਦਿਮਾਗ 'ਚੋਂ ਡਰ ਕੱਢਣਾ ਪੈਂਦਾ ਵਾ। ਠੀਕ ਹੈ ਜੀ, ਜਦੋਂ ਤੁਸੀਂ, ਸੰਤ ਕਹਿੰਦੇ ਹੁੰਦੇ ਸੀ ਵੀ ਜਦੋਂ ਤੁਸੀਂ ਮਹਿਸੂਸ ਕਰੋਗੇ ਕਿ ਅਸੀਂ ਗੁਲਾਮ ਆ ਤੇ ਅਸੀਂ ਆਜ਼ਾਦ ਹੋਣਾ ਵਾ, ਜਦੋਂ ਤੁਸੀਂ ਧਾਰ ਲਿਆ ਤਾਂ ਫਿਰ ਤੁਸੀਂ ਆਜ਼ਾਦ ਹੋ ਜਾਣਾ। ਜਦੋਂ ਤੁਸੀਂ ਡਰਦੇ ਹੀ ਰਹੋਗੇ ਤਾਂ ਫਿਰ ਕੁਝ ਨਹੀਂ ਹੋਣਾ। ਵੀ ਕਦੇ ਅਸੀਂ ਉਹਦੇ ਮਗਰ ਭੱਜ ਤੁਰੇ, ਕਦੇ ਇਹਦੇ ਮਗਰ ਭੱਜ ਤੁਰੇ। ਤੁਹਾਨੂੰ ਮੂਰਖ ਬਣਾਉਣ ਵਾਸਤੇ ਬਹੁਤ ਬੰਦੇ ਛੱਡੇ ਗਏ ਆ ਤੇ ਤੁਸੀਂ ਮੂਰਖ ਨਾ ਬਣੋ ਵੀ ਹੁਣ ਅਸੀਂ ਇਹਨੂੰ ਆਗੂ ਬਣਾ ਲਿਆ, ਹੁਣ ਅਸੀਂ ਇਹਦੇ ਮਗਰ ਤੁਰ ਪਏ, ਹੁਣ ਜੀ ਸਾਨੂੰ ਆਹ ਹੱਕ ਲੈ ਕੇ ਦੇਣਗੇ, ਹੁਣ ਸਾਨੂੰ ਆਹ। ਦੇਖੋ ਜੀ, ਆਜ਼ਾਦੀ ਤੋਂ ਬਿਨਾਂ ਤੁਹਾਨੂੰ ਕਿਹੜਾ ਹੱਕ ਮਿਲ ਜੂਗਾ? ਗੁਲਾਮਾਂ ਨੂੰ ਕਦੇ ਵੀ ਹੱਕ ਨਹੀਂ ਮਿਲਦੇ ਹੁੰਦੇ। ਜਿਹੜੀਆਂ ਤੁਸੀਂ ਬਹੁਤ ਬੰਦੇ ਆ ਜਿਹੜੇ ਹੁਣ ਵੀ ਆ, ਪਾਰਟੀਆਂ ਪੂਰਟੀਆਂ ਵੀ ਆ ਜਿਹੜੀਆਂ ਇਲੈਕਸ਼ਨਾਂ ਲੜਦੀਆਂ ਸਾਰੀਆਂ, ਉਹਨਾਂ ਨੂੰ ਸਭ ਪਤਾ। ਕਾਫੀ ਪਾਰਟੀਆਂ ਦੇ ਵਿੱਚ ਸਾਡੇ ਜਾਣਕਾਰ ਵੀ ਹੈਗੇ ਆ, ਪਰ ਉਹਨਾਂ ਨੂੰ ਪਤਾ ਵੀ ਕੱਖ ਹੋਣ ਵਾਲਾ ਹੀ ਨਹੀਂ। ਇਸ ਸਿਸਟਮ ਦੇ ਥੱਲੇ ਰਹਿ ਕੇ ਕੱਖ ਨਹੀਂ ਹੋਣਾ। ਠੀਕ ਹੈ ਜੀ, ਆਪਾਂ ਆਪਣਾ ਟਾਈਮ ਖਰਾਬ ਕਰ ਲਈਏ, ਕੰਧਾਂ 'ਚ ਟੱਕਰਾਂ ਮਾਰ ਲਈਏ, ਕੁਛ ਨਹੀਂ ਮਿਲਣ ਵਾਲਾ। ਆਪਣੇ ਆਪ ਨੂੰ ਧੋਖਾ ਦੇਣ ਵਾਲੀ ਗੱਲ ਆ। ਆਪਣੇ ਆਪ ਨੂੰ ਕਹਿ ਲਓ ਵੀ ਜਿਵੇਂ ਉਹ ਕਬੂਤਰ ਤੇ ਬਿੱਲੀ ਵਾਲੀ ਗੱਲਬਾਤ ਹੋ ਜਾਂਦੀ ਆ।
ਕਬੂਤਰ ਦੇ ਅੱਖਾਂ ਮੀਟਿਆਂ ਉਹ ਸੋਚਦਾ ਬਿੱਲੀ ਚਲ ਗਈ, ਬਿੱਲੀ ਉੱਥੇ ਦੀ ਉੱਥੇ ਹੁੰਦੀ ਆ, ਉਹਨੇ ਸ਼ਿਕਾਰ ਕਰਨਾ ਹੀ ਕਰਨਾ। ਤੇ ਤੁਸੀਂ ਕਿੰਨਾ ਚਿਰ ਉਹਦਾ ਸ਼ਿਕਾਰ ਬਣਨਾ, ਇਹ ਹੁਣ ਤੁਹਾਡੇ ਤੇ ਡਿਪੈਂਡ ਆ। ਤੁਸੀਂ ਉਹਦਾ ਸ਼ਿਕਾਰ ਹੋਣਾ ਜਾਂ ਤੁਸੀਂ ਸ਼ਿਕਾਰੀ ਬਣਨਾ। ਜੇ ਸ਼ਿਕਾਰੀ ਬਣਨਾ ਤੇ ਭਾਈ ਜਥੇਬੰਦਕ ਹੋਵੋ। ਲੜਾਈ ਲੱਗੀ ਹੋਈ ਆ, ਅੱਗੇ ਵੀ ਕਈ ਵਾਰੀ ਬੇਨਤੀ ਕਰ ਹਟੇ ਵੀ ਦੋ ਤਰ੍ਹਾਂ ਦੀ ਲੜਾਈ ਲੱਗੀ ਹੋਈ ਆ। ਇਹ ਤੁਸੀਂ ਦੇਖਣਾ ਵੀ ਤੁਸੀਂ ਕਿਹੜੀ ਲੜਾਈ ਦੀ ਯੋਗਤਾ ਰੱਖਦੇ ਆ ਤੇ ਉਸੇ ਵਿੱਚ ਹੀ ਭਾਈ ਸ਼ਾਮਲ ਹੋ ਜਾਓ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਵੀ ਲੱਗੀ ਆ ਤੇ ਗਰੀਲਾ ਤਰੀਕੇ ਦੇ ਨਾਲ ਲੱਗੀ ਆ, ਤੇ ਰਸਤਾ ਤੁਸੀਂ ਚੁਣਨਾ ਵਾ, ਕਿਹੜੇ ਰਸਤੇ ਤੁਰਨਾ ਤੁਸੀਂ, ਤੇ ਤੁਰਨਾ ਜ਼ਰੂਰ ਪੈਣਾ। ਉਸ ਤਰ੍ਹਾਂ ਕੋਈ ਹੱਲ ਨਹੀਂ ਹੈਗਾ। ਜੇ ਕੋਈ ਹੱਲ ਆ ਤਾਂ ਤੁਸੀਂ ਦੱਸ ਦਿਓ, ਕਿਉਂਕਿ ਆਪਾਂ ਪਿਛਲੇ ਇੰਨੇ ਸਾਲਾਂ ਤੋਂ ਲੱਗੇ ਹੋਏ ਆ, ਸਾਰੇ ਹੀ ਤਰੀਕੇ ਵਰਤ ਵਰਤ ਕੇ ਦੇਖ ਲਏ, ਪਰ ਇਹਨਾਂ ਨੇ ਡੈਮੋਕ੍ਰੈਟਿਕ ਲੜਦੇ ਬੰਦਿਆਂ ਨੂੰ ਵੀ ਜਿਹੜਾ ਇਹਨਾਂ ਨੇ ਗੋਲੀਆਂ ਹੀ ਮਾਰੀਆਂ। ਤੇ ਜੇ ਮੈਦਾਨ 'ਚ ਉਤਰਦੇ ਆ ਤਾਂ ਫੇਰ ਤਾਂ ਭਾਈ ਇਹੀ ਹੁੰਦਾ ਵਾ, ਜਾਂ ਅਗਲਾ ਹੈ ਨਹੀਂ ਤੇ ਜਾਂ ਅਸੀਂ ਹੈ ਨਹੀਂ। ਹੁਣ ਤੁਸੀਂ ਚੂਜ਼ ਕਰਨਾ ਵੀ ਕਿੱਧਰ ਕਿਹੜੇ ਤਰੀਕੇ ਨਾਲ ਲੜਨਾ। ਦੋਨੇ ਤਰ੍ਹਾਂ ਦੀ ਜੰਗ ਲੱਗੀ ਆ ਤੇ ਦੋਨੇ ਤਰ੍ਹਾਂ ਦਾ ਹੀ ਸਿੰਘ ਵਰਕ ਕਰ ਰਹੇ ਆ। ਤੁਸੀਂ ਆਪਣੇ ਆਪ ਨੂੰ ਦੇਖੋ, ਅਸੀਂ ਕਿਹੜੇ ਪਾਸੇ ਕਿਹੜੇ ਟਰੈਕ ਦੇ ਵਿੱਚ ਵੜਨਾ ਵਾ, ਤੇ ਮੰਜ਼ਿਲ ਦੋਨਾਂ ਦੀ ਇੱਕ ਆ ਤੇ ਦੋਨਾਂ ਦਾ ਸਤਿਕਾਰ ਆ। ਠੀਕ ਹੈ ਜੀ, ਤੁਹਾਨੂੰ ਰਸਤਾ ਚੁਣਨਾ ਪੈਣਾ ਤੇ ਤੁਰਨਾ ਪੈਣਾ, ਇਵੇਂ ਗੱਲ ਨਹੀਂ ਬਣਨੀ। ਦੁਸ਼ਮਣ ਦੇ ਜਿੰਨਾ ਚਿਰ ਨਾਸੀਂ ਧੂੰਆਂ ਨਹੀਂ ਕਰਦੇ, ਓਨਾ ਚਿਰ ਤੁਹਾਡਾ Punjab ਇਹਨੇ ਨਹੀਂ ਛੱਡਣਾ, ਤੇ ਓਨਾ ਚਿਰ ਤੁਹਾਡੀ ਕਤਲੋ-ਗਾਰਤ ਵੀ ਇਵੇਂ ਹੀ ਹੋਣੀ ਹੈ। ਅੱਖਾਂ ਬੰਦ 100 ਵਾਰੀ ਕਰ ਲਓ ਵੀ ਹਾਂ ਯਾਰ ਹੁਣ ਤਾਂ ਸਭ ਕੁਝ ਠੀਕ ਠਾਕ ਆ, ਇਹ ਭੁਲੇਖਾ ਆਪਣੇ ਆਪ ਨੂੰ ਧੋਖਾ ਦੇਣ ਵਾਲੀ ਗੱਲ ਆ। ਲਗਾਤਾਰ ਤੁਹਾਡੀ ਨਸਲਕੁਸ਼ੀ ਚੱਲ ਰਹੀ ਆ। ਆਹ ਹਲੇ ਪਰਸੋਂ ਦੀ ਵੀਡੀਓ ਦੇਖਦੇ ਆ, ਇੱਕ ਭੈਣ ਦੀ ਸਿਰ ਤੋਂ ਦਸਤਾਰ ਲਾਹੀ ਗਈ ਤਾਂ ਉਹਨੂੰ ਧੱਕੇ ਮਾਰਿਆ ਗਿਆ, ਉਹ ਵਿਚਾਰੀ ਸੋਸ਼ਲ ਮੀਡੀਆ ਤੇ ਰੋਂਦੀ ਰਹਿ ਗਈ। ਤੇ ਸਾਡੇ ਇੱਥੇ ਨਹੁੰ ਮਾਸ ਵਾਲੇ ਪਿੱਟ ਪਿੱਟ ਕੇ ਕਹਿੰਦੇ ਵੀ ਹਾਂ ਐਦਾਂ ਨਹੀਂ ਉਦਾਂ ਨਹੀਂ। ਹੱਲੇ ਵੀ ਸੰਭਲ ਜਾਓ। ਤੁਹਾਡੇ ਜੜ੍ਹਾਂ ਦੇ ਵਿੱਚ ਬਿਠਾਉਣ ਲਈ ਉਹਨਾਂ ਨੇ ਇੱਕ ਜਮਾਤ ਵੀ ਤਿਆਰ ਕਰ ਲਈ ਆ ਤੁਹਾਡੇ ਵਰਗੀ। ਹੋਰ ਬਹੁਤ ਕੁਝ ਹੋ ਰਿਹਾ ਜਿਹੜਾ ਕਿ ਤੁਸੀਂ ਅਣਦੇਖਿਆ ਕਰ ਰਹੇ ਹੋ। ਆਜ਼ਾਦੀ ਤੋਂ ਬਿਨਾਂ ਕੋਈ ਮਸਲਾ ਹੱਲ ਨਹੀਂ ਹੋਣਾ। ਤੁਹਾਡੇ ਬੰਦੀ ਸਿੰਘ ਬਾਹਰ ਨਹੀਂ ਆਉਣੇ, ਤੁਹਾਡੇ ਕਿਸਾਨੀ ਦੇ ਮਸਲੇ ਹੱਲ ਨਹੀਂ ਹੋਣੇ, ਤੁਹਾਡੇ ਹੋਰ ਵੀ ਪਾਣੀਆਂ ਦੇ ਮਸਲੇ ਹੱਲ ਨਹੀਂ ਹੋਣੇ, ਤੁਹਾਡਾ ਜਿਹੜਾ ਲੈਂਡ ਮਾਫੀਆ ਵਾ ਉਹ ਨਹੀਂ ਬੰਦ ਹੋਣਾ। ਇਹ ਸਾਰੇ ਮਸਲੇ ਹੱਲ ਉਸ ਤਰ੍ਹਾਂ ਹੀ ਉਧਰ ਹੀ ਹੋ ਜਾਣੇ ਜਿੱਦਣ ਤੁਹਾਡੀ ਕੰਟਰੀ ਬਣ ਗਈ। ਸੋ ਭਾਈ ਤੁਸੀਂ ਆਪੋ ਆਪਣਾ ਯੋਗਦਾਨ ਉਧਰ ਨੂੰ ਪਾਓ, ਹੋਰ ਪਾਸੇ ਨੂੰ ਆਪਣਾ ਸਮਾਂ ਤੇ ਐਨਰਜੀ ਵੇਸਟ ਨਾ ਕਰੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਖਾਲਿਸਤਾਨ ਬਣਨਾ ਵਾ, ਬਹੁਤ ਦੂਰ ਨਹੀਂ। ਤੁਹਾਡੀਆਂ ਤੇ ਬਾਹਰਲੀਆਂ ਕੰਟਰੀਆਂ ਤੁਹਾਡੀ ਸਪੋਰਟ 'ਚ ਖੜ੍ਹ ਗਈਆਂ, ਹੁਣ ਤੁਸੀਂ ਤਾਂ ਖੜ੍ਹ ਜਾਓ। ਬਾਹਰਲੀਆਂ ਕੰਟਰੀਆਂ ਨੇ ਕਮੇਟੀਆਂ ਤੱਕ ਜਿਹੜੀਆਂ ਵਾ ਅਨਾਉਂਸ ਕਰ ਦਿੱਤੀਆਂ ਖਾਲਿਸਤਾਨ ਬਣਾਉਣ ਲਈ। KCF ਬਣਾ ਦਿੱਤੀ ਉਹਨਾਂ ਨੇ, ਕਾਕਸ ਫਾਊਂਡੇਸ਼ਨ ਬਣਾ ਦਿੱਤੀ ਆ, ਤੇ ਹੋਰ ਵੀ ਜਥੇਬੰਦੀਆਂ ਜਿਹੜੀਆਂ ਲੱਗੀਆਂ ਹੋਈਆਂ ਆਪੋ ਆਪਣੇ ਤਰੀਕੇ ਨਾਲ। ਭਾਈ ਤੁਸੀਂ ਬਸ ਇੰਨਾ ਕੁ ਹੈ ਵੀ ਲੜਿਆਂ ਬਿਨਾਂ ਆਜ਼ਾਦੀ ਨਹੀਂ ਮਿਲਣੀ।
ਜੇ ਤੁਸੀਂ ਕਹੋ ਹੱਥ ਤੇ ਹੱਥ ਰੱਖਿਆਂ ਆਜ਼ਾਦੀ ਮਿਲ ਜੂ ਜਾਂ ਇੱਥੇ ਪਾਰਟੀਆਂ ਦੇ ਵਿੱਚ ਇਲੈਕਸ਼ਨਾਂ ਇਲੂਕਸ਼ਨਾਂ ਲੜ ਕੇ ਆਜ਼ਾਦੀ ਮਿਲ ਜੂ, ਇਦਾਂ ਨਹੀਂ ਮਿਲਣੀ। ਆਜ਼ਾਦੀ ਵਾਸਤੇ ਲੜਨਾ ਜ਼ਰੂਰ ਪੈਣਾ, ਤੇ ਲੜਨਾ ਕਿਹਨੂੰ ਪੈਣਾ, ਉਹ ਵੀ ਤੁਹਾਨੂੰ ਆਪ ਲੜਨਾ ਪੈਣਾ। ਜਿਹੜਾ ਆਪ ਲੜ ਰਿਹਾ ਹੁੰਦਾ, ਉਹਦੀ ਦੂਜੀਆਂ ਕੰਟਰੀਆਂ ਸਪੋਰਟ ਕਰਦੀਆਂ। ਜਿਹੜਾ ਬੰਦਾ ਆਪ ਹੀ ਪਿਛਲੇ ਅੰਦਰ ਵੜ ਕੇ ਬੈਠਾ ਹੋਵੇ ਤਾਂ ਉਹਦੀ ਸਪੋਰਟ ਕੌਣ ਕਰੂਗਾ? ਸੋ ਭਾਈ ਥੋੜਾ ਜਾਗੋ, ਸਿਆਣੇ ਬਣੋ। ਜਿਹੜੇ ਬੰਦੇ ਤੁਹਾਨੂੰ ਮੂਰਖ ਬਣਾਉਂਦੇ ਆ, ਉਹਨਾਂ ਤੋਂ ਬਚੋ। ਠੀਕ ਆ ਜੀ? ਜਿਹੜਾ ਤੁਹਾਨੂੰ ਇਹ ਝੂਠਾ ਲੋਲੀਪੌਪ ਦਿੰਦੇ ਆ, ਉਹਨਾਂ ਤੋਂ ਬਚੋ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ।